ਉਹਨੂੰ ਕਿ ਦਸ ਦਿਨ ਹੋ ਗਏ ਉਹੀ ਗੱਲ ਪੱਥੇ ਨੂੰ ਹੈ, ਫਿਰ ਬਾਥਾਂ ਕਰਨ ਨੀ।
ਨਹੀਂ ਹਾਂ।
ਮੇਰੀ ਗੱਲ ਸੁਣ, ਉਹ ਸਾਦਰ ਦੀ ਬਹੂ ਸੀ ਜਿਹੜੀ,
ਹੂੰ।
ਉਹ ਮੈਂ ਸੁਣਿਆ ਤੂੰ ਐਂਟਿਕਾ ਉਂਟਿਕਾ ਚੱਕੀ ਫਿਰਦੀ ਆ ਹਨਾ?
ਨਹੀਂ ਉਹੀ ਤਾਂ ਨਹੀਂ ਮੈਂ ਸੋਚੀ ਜਾਂਦੀ ਸੀ। ਨਹੀਂ ਦੇਖ ਨੀ ਆਪਣੇ ਵਾਲੇ ਕੱਖਾਂ ਵਾਲੀ ਰੇਹੜੀ ਵੀ ਨਹੀਂ ਸਿਖਾਉਂਦੇ ਨੀ ਡੁੱਬੜੇ ਨੀ, ਉਹ ਗੱਡੀ ਚੱਕੀ ਫਿਰਦੀ ਸੀਗੀ।
ਨਹੀਂ ਮੈਂ ਤਾਂ ਕਿਹਾ ਸੀ ਇਹਦੇ ਪਾਪੇ ਨੂੰ, ਮੈਂ ਕਿਹਾ ਮੈਨੂੰ ਉਹ ਸਿਖਾ ਦੇ ਕੱਖਾਂ ਵਾਲੀ ਤਿੰਨ ਟੈਰੀ ਜੀ, ਕੱਖ ਲਿਆਇਆ ਕਰੂੰਗੀ, ਔਖੀ ਹੁੰਨੀ ਆ।
ਹਾਂ
ਮਰਨਾ ਕਹਿੰਦਾ ਕੱਚੇ ਖਾਲ ਚ ਲਾ ਦੇਂਗੀ ਲੈ।
ਨਹੀਂ ਮੇਰੀ ਗੱਲ ਸੁਣਨੀ, ਗੋਹਾ ਛੱਡ ਛੱਡ ਗੋਹਾ ਜੈ ਨੂੰ ਖਾਵੇ, ਆਪਾਂ ਵੀ ਅੱਜ ਸਿੱਖ ਕੇ ਹਟਾਂਗੇ ਕੁਛ ਨਾ ਕੁਛ।
ਹਾਂ
ਚੱਲ ਨੀ ਉਹਨਾਂ ਦੀ ਧੌਣ ਫੜੀ ਚੱਲ ਆ ਜਾ ਆ ਤਾਂ ਫੇਰ ਦੇਖਾਂਗੇ।
ਚੱਲ ਫਿਰ।
ਨਹੀਂ ਆਪਾਂ ਗੋਹੇ ਕੂੜੇ ਜੋਗੀ ਰਹਿ ਗਈਆਂ।
ਆਹੋ ਨੀ ਮੈਨੂੰ ਜੁੰਡੇ ਪੱਟੂਗਾ ਗੋਹਾ ਪੱਥ।
ਨਹੀਂ ਕੁਛ ਨਹੀਂ ਹੁੰਦਾ, ਨਹੀਂ ਫੇਰ ਦੇਖਾਂ ਕਹਿ ਕੇ ਤਾਂ ਦੇਖੀ ਤੂੰ।
ਨੀ ਖਾਲ ਚ ਪਾਣੀ ਨੀ ਹੈਗਾ, ਹੱਥ ਧੋ ਲੈਂਦੀ।
ਆ ਜਾ ਉਹ ਇੱਥੇ ਧੋ ਲੈਂਦੇ।
ਨੀ ਉੱਥੇ ਧੋਣਾ ਉਸ ਡੱਗੇ ਨੀ ਗਿਆ। ਜਾ ਜਾ ਹਾਂ ਤੁਰੀ ਆ ਛੇਤੀ ਆ ਜਾ।
ਆਹੋ ਨਹੀਂ ਆਪਾਂ ਸਿੱਖ ਕੇ ਹਟਾਂਗੇ ਅੱਜ, ਕੁਛ ਤਾਂ ਸਿਖਾਉਣਗੇ ਹੀ।
ਮਰਨਾ ਤਿੰਨ ਟੈਰੀ ਦਾ ਸਿਖਾਊਗਾ ਜੇ ਨਾ ਸਿਖਾਵੰਟਕਾ।
ਨਹੀਂ ਇੱਥੇ ਹੀ ਧੋ ਲਾ। ਨੀ ਕਾਲਾ ਨੀ ਪਾਣੀ ਤਾਂ।
ਨੀ ਟੱਟੀਆਂ ਵਾਲਾ ਗਾ ਤਾਂ।
ਨੀ ਨੀ ਸਾਗਰ ਤਾਂ ਖੜਾ ਨੀ।
ਬਾਜ ਮਾਰਾਂ ਨੀ
ਇਹ ਉੱਥੇ ਚੱਲੀ ਆ ਸਾਗਰਾ।
ਬੇ ਸਾਗਰਾ, ਉਰੇ ਆ ਸਾਗਰਾ।
ਉਹ ਹਾਂ ਭਾਈ।
ਔਰ ਗੱਲ ਸੁਣਿਓ ਜੀ,
ਹਾਂ ਭਾਈ ਦੱਸੋ।
ਬਾਈ ਮੇਰੀ ਗੱਲ ਸੁਣ,
ਇੱਥੇ ਬਹਿ ਜਾ।
ਹਾਂ ਭਰਜਾਈ ਦੱਸ।
ਦੇਖ
ਅੱਛਾ ਜ਼ਰੂਰੀ ਗੱਲ ਕਰਨ ਆਈ ਆ ਜੀ।
ਹਾਂ ਹਾਂ ਕਰੋ, ਜ਼ਰੂਰ ਕਰੋ।
ਬੋਲ ਨੀ ਤੂੰ ਸ਼ੁਰੂ ਕਰ। ਅੱਛਾ ਸਾਗਰਾ ਦੇਖ ਮੇਰੀ ਗੱਲ ਸੁਣ ਹਨਾ, ਤੁਸੀਂ ਐਵੇਂ ਦੋਨੇ ਜੀਆਂ ਨੇ ਗਾਹ ਪਾ ਰੱਖਿਆ ਹਨਾ।
ਹਾਂ।
ਕਿਹੜੀ ਗੱਡੀ ਸੀ ਉਹ?
ਐਂਟਿਕਾ।
ਐਂਟੀਕਾ ਐਂਟੀਕਾ, sagar di vohti ਐਂਟੀਕਾ, sagar di vohti ਐਂਟੀਕਾ।
ਇੰਟੀਗਾ ਇੰਡੀਕਾ ਹਾਂ।
ਦੇਖ ਸਾਨੂੰ ਵੀ ਭਾਈ ਜੇ ਤਾਂ ਆਪ ਸਿਖਾ, ਨਹੀਂ ਸਾਡੇ ਬੰਦਿਆਂ ਨੂੰ ਕਹਿ ਵੀ ਸਾਨੂੰ ਵੀ ਸਿਖਾਉਣਗੇ।
ਹਾਂ ਚਾਹੇ ਮੈਨੂੰ ਤਾਂ ਦੇਖ ਬਾਈ ਉਹ ਕੀ ਕਹਿੰਦੇ ਕੱਖਾਂ ਵਾਲੀ ਰੇਹੜੀ ਹੁੰਦੀ ਤਿੰਨ ਟੈਰੀ, ਮੈਨੂੰ ਤਾਂ ਕੇਰਾਂ ਉਹੀ ਸਿਖਾ ਦੇ ਸਾਡੇ ਵਾਲਾ ਤੇ ਮੈਂ ਤਾਂ ਕੱਖ ਢੋਣ ਜੋਗੀ ਹੋ ਜਾ, ਐਂਟਿਕਾ ਤਾਂ ਅਸੀਂ ਬਾਅਦ ਚ ਸਿੱਖ ਲਾਂਗੇ।
ਉਹ ਨਹੀਂ ਭਰਜਾਈ, ਤੈਨੂੰ ਮੈਂ ਇੰਡੀਕਾ ਹੀ ਸਿਖਾਊਂਗਾ, ਐਵੇਂ ਤਾਂ ਪੰਜਾਬ ਦਾ ਸਾਰਾ ਸਿਖਾਤਾ ਮੈਂ, ਗੱਲ ਸੁਣ ਲੈ, ਤੈਨੂੰ ਨਾ ਸਿਖਾਊਂਗਾ ਦੱਸ ਮੈਂ ਹੈਂ।
ਚੱਲ ਵੇ ਵੇ ਸਾਗਰਾ ਮੇਰੀ ਗੱਲ ਸੁਣ, ਫਿਰ ਤੂੰ ਉਹਨੂੰ ਕਹਿ ਕੇ ਆ ਮੇਰੇ ਵਾਲੇ ਨੂੰ, ਕੀ ਪਤਾ ਤੇਰੇ ਆਖੇ ਲੱਗ ਜੇ।
ਹਾਂ
ਆਹੋ
ਹਾਂ ਮੈਂ ਕਹਿ ਦੂੰਗਾ, ਕਮਾਲ ਆ, ਮੇਰੇ ਕੀ ਕਹੇ ਮੋੜਨਗੇ ਉਹ।
ਚੱਲ ਫਿਰ, ਚੱਲ ਫਿਰ
ਸੱਚੀ
ਹਾਂ
ਖੜਾ
ਚੱਲ ਫਿਰ ਸਾਗਰ ਤੇਰੇ ਨਾਲ ਹੀ ਚੱਲ।
ਚੱਲ ਭਰਜਾਈ ਤੈਨੂੰ ਵੀ ਸਿਖਾਊਂਗਾ, ਚੱਲ ਮੈਂ ਤੇ ਤੈਨੂੰ ਵੀ ਸਿਖਾ ਦੂੰ ਗੱਡੀ, ਦੇਖੀ ਸਹੀ, ਹੋਰ ਕੀ ਨਹੀਂ।
ਆਹੋ ਨਹੀਂ ਆਪਾਂ ਤਾਂ ਆਪ ਸਿੱਖਾਂਗੇ। ਸੱਚੀ ਅਸੀਂ ਤਾਂ ਬਲਾਈ ਚੜਾ ਨਹੀਂ, ਆਪਾਂ ਤਾਂ ਖੇਤ ਵੀ ਵਾਸਤੇ ਆਇਆ ਕਰਾਂਗੇ।
ਹੋਰ ਗੱਲ ਪੁੰਨੀ ਲੱਗ ਜੇ
ਹਾਂ ਹਾਂ
ਨਹੀਂ ਹੋਰ ਤੇਰੇ ਤੇ ਬਲਾਈ ਚੜਾਈ ਹੋ ਗਈ ਸਾਗਰਾ
ਤੈਨੂੰ।
ਲੈ ਹੋਰ ਕੀ ਨਹੀਂ।
ਹਨਾ। ਦੇਖ ਜਿੱਥੇ ਵੀ ਸੁਣਦੇ ਆਹੀ ਸੁਣਦਾ
ਸਾਗਰ ਦੀ ਬਹੂ, ਸਾਗਰ ਦੀ ਬਹੂ।
ਬਾਹਲੀ ਚੜਾਈ ਹੋ ਗਈ ਮੇਰੀ ਹਨਾ, ਬਾਹਲੀ ਚੜਾਈ ਹੋ ਗਈ ਮੇਰੀ ਅੱਜ ਹੁਣ।
ਜੀ।
ਓ ਸੁਣਦਾ
ਅਰੇ ਆ ਜੀ
ਬੰਦਾ ਮਿਲਾਈਏ ਤੁਹਾਨੂੰ, ਆਇਓ।
ਆਸੇ ਆ ਜਾ ਆ ਜਾ ਸਾਗਰਾ, ਗਾਈ ਆ ਆ ਗਏ ਜੀ।
ਓ ਬਾਈ ਸਤਿ ਸ੍ਰੀ ਅਕਾਲ ਬਾਈ।
ਇਹਨੂੰ ਕਿੱਧਰ ਚੱਕੀ ਫਿਰਦੇ ਹੋ ਤੁਸੀਂ?
ਲੈ ਜੀ ਸਾਗਰ ਨੂੰ ਲੈ ਕੇ ਆਇਆ ਸੀ।
ਉਹ ਦੱਸ ਤੂੰ।
ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਐ ਕਹਿੰਦੀ ਸੀਗੀ ਵੀ
ਹੈਂ?
ਸਾਗਰ ਆ ਬਾਈ, ਸਾਗਰ ਮੈਂ।
ਕੀ ਕਹਿੰਦੀ ਕੀ ਸੀ ਉਹ ਸਾਗਰਾ?
ਜਾਣਦੇ ਆ ਫੇਰ ਜਾਣਦੇ ਆ।
ਜਾਣਦੇ ਆ ਓਏ, ਮੈਂ ਦੁਖੀ ਕਰ ਮਾਰਿਆ ਸਾਰੇ ਪੰਜਾਬ ਨੂੰ।
ਹਾਂ।
ਮੈਂ ਐ ਨੀ ਬੋਲਦਾ ਹੁੰਦਾ ਕਿ ਮੇਰੀ ਗੱਲ ਸੁਣ, ਇਹਨੇ ਆਪਦੇ ਵਾਲੀ ਉਹ ਨੀ ਸੁਣਾ ਗਈ ਐਂਟਿਕਾ
ਹੈਂ?
ਕੀ ਸਿਖਾਈ ਸੀ?
ਤੁਸੀਂ ਵੀ ਉਰੇ ਆ ਜਾਓ ਜੀ।
ਐਂਟੀਕਾ।
ਹਾਂ।
ਤੇ ਬਈ ਬਈ ਆ ਪਰਾਂ ਹੀ ਕਰ ਲੈ। ਤੇ ਮੈਂ ਤਾਂ ਤੈਨੂੰ ਐ ਕਹਿੰਦੀ ਸੀ ਤੂੰ ਮੈਨੂੰ ਸਿਖਾ ਦੇਗਾ ਕਿ ਫਿਰ ਮੈਂ ਸਾਗਰ ਤੋਂ ਸਿੱਖ ਲੈ।
ਹਾਂ, ਮੈਨੂੰ ਵੀ ਕਹਿੰਦਾ ਸੀ ਸਿਖਾ ਦੂੰਗਾ।
ਅੱਛਾ, ਐਂਟਿਕਾ ਸਿੱਖਣੀ ਆ ਤੈਂ?
ਆ
ਹੈਂ ਸਾਗਰਾ,
ਹਾਂ ਹਾਂ।
ਹਾਂ ਬਾਈ।
ਆਪਦੇ ਵਾਲੀ ਤਾਂ ਤੂੰ ਚੜਵਾਤੀ ਕੋਠੇ ਤੇ ਸਕੂਟਰੀ ਹੈ।
ਹਾਂ, ਉਹ ਤਾਂ ਹੈਗੀ ਹੈ।
ਹਾਂ, ਤੇ ਹੁਣ ਤੂੰ ਸਾਡੇ ਵਾਲੀ ਦੇ ਕਿਉਂ ਲੱਤਾਂ ਤੜਵਾਉਣਾ?
ਹਾਂ। ਉਹ
ਨਹੀਂ ਜੀ, ਮੱਚਦੇ ਹੋ ਤੁਸੀਂ ਸਾਡੇ ਤੇ।
ਬਾਈ ਗੱਲ ਸੁਣਾ, ਜਿਹੜੀ ਮੈਂ ਸਿਖਾਊਂਗਾ ਨਾ ਇੰਡੀਕਾ, ਉਹ ਤਾਂ ਜਹਾਜ਼ ਵਾਂਗੂ ਚਲਾਉਣਗੇ, ਦੇਖੀ
ਹਾਂ
ਸਿੱਖ ਲੈਂਦੇ ਤਾਂ।
ਇਹ।
ਓਏ ਇਹਦਾ ਮੂੰਹ ਤਾਂ ਦੇਖ ਲਾ, ਮੂੰਹ ਤਾਂ ਇਹਦਾ ਸਾਈਕਲ ਵਾਲਾ।
ਹਾਂ, ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਆਪੇ ਹੀ
ਸਿਖਵਾ ਦੇ ਇਹਨੂੰ ਇੰਟਕਾ।
ਤੂੰ ਨਾ ਤੂੰ ਸਾਗਰਾ ਸਾਰੇ ਪੰਜਾਬ ਨੂੰ ਸਿਖਾਤੀਆਂ ਹਨਾ, ਤੇ ਹੁਣ ਤੈਨੂੰ ਅਸੀਂ ਸਿਖਾਈਏ।
ਸਿਖਾ ਦੂੰ। ਹਾਂ। ਕੀ ਬਾਈ?
ਲਾ ਬਾਈ ਤੂੰ ਤੱਤਾ ਹੁੰਨਾਗਾ।
ਹਾਂ,
ਹੈਂ?
ਹਾਂ, ਤੱਤਾ ਕਾ ਤੂੰ ਹੁੰਨਾ ਉਤੇ?
ਤੱਤਾ ਕਿ
ਨਹੀਂ ਸਾਨੂੰ ਵੀ ਆਉਂਦਾ ਕੁਛ,
ਬਾਈ ਦੇਖ, ਪਤਾ ਕੀ ਆ
ਮੇਰੇ ਸਾਲੇ ਦੀ
ਜਿਹੜਾ ਸਾਨੂੰ
ਬਾਈ, ਮੈਨੂੰ
ਬੋਲਦੀ ਆ, ਚੁੱਪ ਕਰ ਜਾ।
ਆਉਂਦਾ ਅਸੀਂ ਉਹ ਸਿਖਾਉਨੇ ਆ।
ਮੈਨੂੰ ਤਾਂ ਬਾਈ ਦਿਖਾ ਲੈ ਕੇ ਆਈ ਆ, ਮੈਂ ਤਾਂ ਦੇਖ ਤਾਂ ਹੀ ਮੈਂ ਕਿਹਾ ਗੱਡੀ ਬਾਈ ਮੈਂ
ਹਾਂ, ਅਸੀਂ ਲੈ ਕੇ ਆਏ ਆ,
ਨਹੀਂ ਆਪਾਂ ਨੂੰ
ਸਿਖਾ ਦੂੰਗਾ ਦੇਖ।
ਅਸੀਂ ਲੈ ਕੇ ਆਏ ਆ।
ਵੀ ਬਾਈ ਕੁਛ ਆਉਂਦਾ ਨਾ, ਆਪਾਂ ਇਹਨਾਂ ਨੂੰ ਸਿਖਾ।
ਹਾਂ, ਇੱਕ ਮੈਨੂੰ ਸਾਗਰਾ, ਮੈਨੂੰ ਬਾਹਲੀ ਵਧੀਆ ਚੀਜ਼ ਆਉਂਦੀ ਆ ਇੱਕ
ਸੱਚੀ?
ਹਾਂ,
ਓਏ।
ਕੀ ਬਾਈ?
ਕੀ ਆਂਦਾ?
ਬਾਲਾ ਵਧੀਆ ਕੁਛ ਫੜ।
ਆ ਸਾਡੇ ਵਾਲਾ ਫੜਾਈ ਆ।
ਫਿਰ ਸਾਨੂੰ
ਹਾਂ।
ਮੈਨੂੰ
ਵੀ ਸਿਖਾ
ਹਾਂ,
ਮੈਨੂੰ ਨਾ ਇੱਕ ਬਾਹਲੀ ਵਧੀਆ ਚੀਜ਼ ਆਉਂਦੀ ਆ,
ਦਿੰਦੇ ਹੋ?
ਸਾਨੂੰ ਆਉਂਦੀ ਆ।
ਕੀ?
ਤੈਨੂੰ ਮੈਂ ਦੱਸਦਾ।
ਸੱਚੀ?
ਹਾਂ
ਇੱਧਰ ਹੀ ਆਈ,
ਤੂੰ ਦੇਖੀ ਚੱਲੀ, ਇੱਕ ਮਿੰਟ
ਹਾਂ।
ਇੱਥੇ ਜੇ ਆ ਸਾਗਰਾ,
ਇੱਕ ਮਿੰਟ ਇੱਕ ਮਿੰਟ, ਦੇਖੀ ਚੱਲੀ, ਇਹ ਤਾਂ ਬਾਹਲਾ ਕੁਛ ਚਲਾ ਲੈਂਦਾ ਹੁੰਦਾ।
ਇੱਧਰ ਇੱਧਰ ਜੇ ਆਈ ਮਾੜਾ ਇੱਥੇ ਜੇ।
ਹਾਂ,
ਇੱਧਰ ਚ ਹੋਇਆ, ਕੋਈ ਗੱਲ ਨਹੀਂ, ਇੱਧਰ
ਬਾਹਲੀ ਵਧੀਆ ਡਰਾਈਵਰੀ ਇੱਥੇ ਜੇ ਆ।
ਤੂੰ ਵੀ ਦੱਸ ਦੇ ਮੈਂ
ਹਾਂ ਬਾਈ।
ਡਰਨਾ ਡਰਨਾ।
ਬਸ ਜੀ, ਤੁਸੀਂ ਤਾਂ ਸਿੱਖੋ।
ਖੜ ਜਾ ਤੇਰੀ ਇਹ
ਹਾਂ
ਉਹ ਤਾਂ ਗਿਆ।
ਖਾਸਮਾ। ਸਾਗਰਾ ਉਰੇ ਆ ਨੀ ਤੂੰ,
ਹੁਣ ਇਹਨਾਂ ਨੂੰ ਸਿਖਾ।
ਐਵੇਂ ਮਰਨਾ,
ਤੈਨੂੰ ਤਾਂ
ਉੱਧਰ ਆ।
ਐ ਮਰਨਾ, ਮੈਂ ਮਰਨਾ, ਨਹੀਂ ਚਲਾਉਂਦੀ, ਮੈਂ ਨਹੀਂ ਚਲਾਉਂਦੀ।
ਮੈਂ ਕਰਾਉਣਾ ਡਰਾਈਵਰ ਤੇਰੇ ਦੀ ਮੈਂ ਸਿਖਾਉਣਾ ਤੈਨੂੰ ਡਰਾਈਵਰੀ। ਸਿੱਖੇਂਗੀ ਇੰਟਕਾ ਹੈ? ਸਿੱਖੇਂਗੀ ਇੰਟਕਾ ਹੈ? ਸਿੱਖੇਂਗੀ ਇੰਟਕਾ ਹੈ?
ਐਵੇਂ ਤੇਰਾ ਮਰ ਜੇ ਬੇੜਾ ਬਹਿ ਜੇ ਤੇਰਾ
ਨਾ ਜੀ,
ਸਿੱਖੇਂਗੀ ਇੰਟਕਾ ਹੈ?
ਤੇਰਾ ਤੇਰਾ ਬੇੜਾ ਬਹਿ ਜੇ, ਨਹੀਂ ਚਲਾਉਂਦੀ, ਮੈਂ ਨਹੀਂ ਚਲਾਉਂਦੀ।
ਸਿੱਖੇਂਗੀ ਇੰਟਕਾ ਹੈ? ਹੈਂ? ਆ ਜਾ ਓਏ, ਆ ਜਾ।
ਆ ਜਾ, ਆ ਹੋਰ ਸਿੱਖ ਲੈ।
ਹੈਲੋ, ਆ ਜਾ, ਆ ਜਾ, ਤੈਨੂੰ ਬਣਾਵਾ ਪਾਇਲਟ।
ਲਗੇ ਆ ਜਾ, ਮਰਨਾ ਕਿਤੇ ਮਗਰ ਵੀ ਨਾ ਆ ਜਾਏ।
ਮੇਰੀ ਸੱਪ ਸਲੂਤੀ ਨਾ ਨਹੀਂ ਬੈਠੀ ਹੋਵੇ ਕੋਈ।
ਹਾਏ ਨੀ ਉਰੇ ਆ ਜਾ।
ਉੱਚੀ ਬਹਿ ਨਹੀਂ ਲੁੱਕ ਕੇ, ਨਹੀਂ ਤਾਂ ਹੋਰ ਕੁੱਟ ਪਊਗੀ।
ਹਾਏ ਨੀ, ਹਾਏ ਨੀ, ਬਾਲ ਫੜਨਗੇ।
ਅੰਨੀ ਓਏ ਨੀ ਚੋਦੀ ਇੰਡੀਕਾ ਦੀ, ਨਾਲੇ ਮੇਰੇ ਸਿੱਤਰ ਪਵਾ ਤੇ ਬਾਈਕਲ ਤੀਵੀਂ ਨੇ।
ਹਾਏ ਮੈਂ ਮਰ ਜਾ। ਹਾਏ ਹਾਏ ਨੀ ਤੂੰ ਹੀ ਕਹਿੰਦੀ ਸੀ ਅੰਨਗੇ ਵੀ ਸਾਗਰ ਨੂੰ ਲੈ ਚੱਲ ਸਾਗਰ।
ਸ਼ੁਰੂ ਤਾਂ ਗੱਲ ਤੂੰ ਕਰੀ ਐ।
ਹਾਂ, ਫਿਰ ਉਹੀ ਗੱਲ ਮੰਨਣੀ ਮਨਾਉਣੀ ਸੀਗਾ ਮੈਂ ਤਾਂ।
ਹਾਏ ਨੀ, ਮੈਂ ਤਾਂ ਮਾਰ ਸੰਗ ਤੇ।
ਹਾਏ ਹਾਏ ਨੀ ਨਹੀਂ ਪਤਾ ਤਾਂ ਮਾਸ ਪਾਟ ਗਿਆ, ਉਹੀ ਗੱਲ ਪਤਾ ਨੀ ਮੋਢਾ ਉੱਤਰ ਗਿਆ ਜਮਾਂ।
ਓਏ ਆ ਜਾ, ਉਹ ਬੈਠੀਆਂ ਦੇਖੀ ਹੈ।
ਹਾਏ ਨੀ,
ਹਾਂ, ਉਹ ਧੜਕਾ ਵੀ ਖਾਸੀ ਬੈਠੀ
ਉਹ
ਪਲਾਸਟਰ ਲਵਾ ਲੈ ਨੀ।
ਆ।
ਹੋਰ ਕਿਤੇ ਊਂ ਨਾ ਰੋਟੀਆਂ ਤੇ ਜਾਈਏ।
ਹਾਏ ਅੰਨੇ ਜਮਾ ਨਹੀਂ ਹਿਲਦਾ।
ਸਾਗਰ ਦਾ ਕਰਤਾ ਕ-
ਭਾਂਦਾ ਯਾਰ ਸਾਗਰ
ਹਾਏ ਆ ਗਿਆ, ਮਰਨਾ ਇਹ ਤਾਂ ਮਾਰੂਗਾ।
ਨੀ ਹੋ ਆ ਗਈ ਨੀ।
ਇਹ ਖੜ ਜਾ, ਖੜ ਜਾ, ਭੱਜੀ ਨਾ। ਨੀ ਨੀ ਲੱਤ ਵੜ ਦੂੰ ਮੇਰੇ ਸਾਲੇ ਦੀ।
ਹਾਏ
ਖੜ ਜਾ, ਬਹਿ ਜਾ ਇੱਥੇ,
ਤੂੰ ਵੀ ਤੇਰੇ ਵਾਲੇ ਕੋਲ ਤਾਂ ਕੁਛ
ਬੈਠ ਜਾ ਇੱਥੇ।
ਬਹਿ ਜਾ, ਬਹਿ ਜਾ।
ਹਾਏ
ਉਹ ਨਹੀਂ ਕੁਛ ਕਹਿੰਦਾ, ਨਹੀਂ ਕੁਛ ਕਹਿੰਦਾ।
ਮਰਨੇ, ਮਾਸ ਪਾਟ ਗਿਆ ਮੇਰਾ ਤਾਂ।
ਲੈ ਇੱਧਰ ਆ, ਉਰੇ ਆ। ਨੀ ਉਰੇ ਆ, ਉਰੇ ਆ।
ਮਾਰੀ ਨਾ ਦੇਖ ਲੈ, ਤੈਨੂੰ ਸੌਣ ਲੱਗੇ ਬਾਬੇ ਦੀ।
ਨਹੀਂ ਮਾਰਦਾ, ਨਹੀਂ ਮਾਰਦਾ। ਮੇਰੀ ਗੱਲ ਸੁਣ, ਤੈਨੂੰ ਕੀ ਇਹੋ ਜਿਹਾ ਹੋ ਗਿਆ ਹੈ ਕਿ ਤੂੰ ਉਹ ਸਿੱਖਣੀ ਆ, ਗੱਡੀ ਸਿੱਖਣੀ ਆ?
ਹਾਂ। ਬੇ ਮੈਂ ਤਾਂ ਸੀ ਮੈਂ ਕੱਖ ਲਿਆਇਆ ਕਰੂੰਗੀ।
ਤੂੰ ਸਾਈਕਲ ਚਲਾਇਆ ਕਦੇ?
ਨਾ ਵੀ ਉਹ ਤੈਨੂੰ ਡੈਡੀ ਦੀ ਸਿਖਾ ਦੇ।
ਮੇਰੀ ਗੱਲ ਸੁਣ, ਐਵੇਂ ਲੋਕਾਂ ਦੀਆਂ ਗੱਲਾਂ 'ਚ ਨਹੀਂ ਆਈਦਾ ਹੁੰਦਾ।
ਮੈਂ ਤਾਂ ਇਹਦੀਆਂ ਗੱਲਾਂ 'ਚ ਮੈਂ ਤਾਂ ਇਹਦੀਆਂ ਗੱਲਾਂ 'ਚ ਆ ਗਈ ਸੀ ਜੀ।
ਸਾਗਰ ਦਾ ਕੀ ਆ?
ਕਾਹਦਾ ਝੂਠ ਬੋਲਦੀ ਐ ਬੱਚਰੇ, ਮੇਰੇ ਨਾਲ
ਲੈ, ਫਿਰ ਕਟਾ ਦੇ, ਫਿਰ
ਆਏ
ਲਾਈਆਂ ਹਣ।
ਆ ਦੇ ਕਟਾ, ਦੇਖਾ ਦੇਖਾ ਕਿੱਥੇ ਵੱਜ ਗਈ ਆ।
ਇਹਨੂੰ ਇਹਨੂੰ ਤਾਂ ਆਈ ਨਹੀਂ ਪਤਾ ਵੀ ਇੰਡਕਾ ਹੁੰਦੀ ਕੀ ਆ।
ਫਿਰ ਮੈਂ ਤੈਨੂੰ ਪਤਾ ਨਾਲੇ।
ਕਾਹਦਾ ਜੀ, ਮੇਰੇ
ਕੋਈ ਨਾ, ਕੋਈ ਨਾ।
ਹਾਂ ਹਾਂ,
ਤੇ ਇਲਜ਼ਾਮ ਲਾਉਂਦੀ ਆ, ਹੁਣ ਮੈਂ ਤਾਂ ਗੋਹਾ ਪੱਥੀ ਜਾਂਦੀ ਸੀਗੀ।
ਹਾਂ।
ਇਹਨੂੰ ਤਾਂ ਆਈ ਨਹੀਂ ਪਤਾ ਯਾਰ
ਓਏ
ਹਾਂ
ਇੰਡਕਾ ਹੁੰਦੀ ਕੀ ਆ।
ਉਹ ਮੈਂ ਮੈਂ ਜਾਣਦਾ
ਆਹੋ।
ਹਾਂ, ਤੇਜ਼
ਓਏ, ਇਹੀ ਬਾਹਲੀ ਤੇਜ਼ ਹੈਗੀ ਸੂਸਲੀ ਜੀ।
ਇਹ ਬਹਿ ਜਾ ਬਹਿ ਜਾ, ਤੂੰ ਤੇ ਤੇਰੀ ਤੀਵੀਂ ਤੁਸੀਂ ਤੇਜ਼ ਹੋ,
ਆ, ਬਾਲੀ ਤੇਜ਼ ਆ।
ਇਹੀ ਲੈ।
ਹਾਂ, ਆ ਤੂੰ ਹੀ ਤੂੰ ਹੀ ਮੇਰੇ ਵਾਲੀ ਨੂੰ ਚੱਕ ਦਿੱਤੀ ਹੋਣੀ।
ਅਸੀਂ ਤਾਂ ਕੋਈ ਨਹੀਂ। ਮੇਰੇ ਬੰਦੇ ਨੇ ਤਾਂ ਕਦੇ ਮੇਰੇ ਤੇ ਹੱਥ ਨਹੀਂ ਸੀ
ਹਾਂ
ਮੇਰੀ ਗੱਲ ਸੁਣ ਲੈ, ਸਮਝਾ ਕੇ ਰੱਖਿਆ
ਚੱਕਿਆ ਆ ਤੇਰੀ
ਹਾਂ, ਜਾ।
ਕਰ।
ਤੀਵੀਂ।
ਹੈਲੋ, ਮਾਰਨਾ ਮੇਰੇ ਸਾਲੀ ਦੇ ਫੋੜਾ ਮਾਰੂ ਮੱਥੇ 'ਚ।
ਐਵੇਂ ਕਟਵਾਤੀ ਵਿਚਾਰੀ ਹੈ।
ਦੇਖ ਲੈ ਕਿਵੇਂ ਪਹਿਲਾਂ
ਹਾਂ
ਉਹ ਛੱਡ ਛੱਡ
ਉਂਗਲਾਂ ਲਾ ਕੇ ਘਰੋਂ ਕਰਤਾ ਤੇਰੀ ਨੀ।
ਚੱਲ ਲੈ ਫਿਰ ਤੂੰ ਲਾ ਹੱਥ ਹੈ,
ਉਹ ਕਾਹਨੂੰ ਕਾਹਨੂੰ
ਚੱਕ ਫਿਰ ਭੱਜ ਲੈ ਵੇ।
ਭੱਜ ਕਿਉਂ ਲੈ ਹੈ? ਐ ਭੱਜ ਲਾ, ਉਰੇ ਆ।
ਐਵੇਂ।
ਨੀ ਉਰੇ ਆ, ਉਰੇ ਆ, ਭੱਜਦੀ ਆ ਹੁਣ। ਮੇਰੀ ਗੱਲ ਹਾਂ ਮੇਰੇ
ਮੇਰੀ ਗੱਲ ਸੁਣੋ, ਸਮਝਾ ਕੇ ਰੱਖਿਆ ਕਰ।
ਆਹੋ।
ਆਹੋ, ਐਵੇਂ ਕਟਵਾਤੀ ਸੀ।
ਬਈ ਮੈਨੂੰ ਪਤਾ, ਮੇਰੀ ਗੱਲ ਸੁਣ ਲੈ ਇੱਕ।
ਚੱਲ ਚੱਲ ਬੁੱਗੇ, ਚੱਲ ਚੱਲ ਹੋਰ।
ਮਾਮਾ ਤਾਂ ਹੀ ਇੰਨੀ ਸਿਆਣੀ
ਹੈਲੋ,
ਹਾਂ, ਇਹ
ਐ।
ਮੇਰੀ ਗੱਲ ਸੁਣ ਇੱਕ, ਮੈਨੂੰ ਸਾਰਾ ਪਤਾ, ਇਹ ਤਾਂ ਵਿਚਾਰੀ ਭੋਲੀ ਆ, ਇਹ ਸੂਸਣੀ ਜਿਹੀ ਲਾਉਂਦੀ ਆ ਉਂਗਲਾਂ।
ਕੀ ਸੁਣ ਲਾ ਤੇਰੀ ਗੱਲ? ਆ ਭੋਲੀ ਆ, ਭੋਲੀ ਆ ਤੂੰ ਹੈਂ?
ਹਾਂ
ਚੱਲ ਨੀ ਆਪਣੀ ਦਾੜੀ ਟੁੱਟ ਭਾਂਡਾ ਫੁੱਟ ਛੰਨੇ ਵਿੱਚ ਮਲਾਈ ਮੈਨੂੰ।
ਬਸ ਮੈਨੂੰ ਵੀ ਤੇਰੀ ਲੋੜ ਨਹੀਂ ਹੈਗੀ।
ਹਾਂ,
ਤੂੰ ਤਾਂ ਯਾਰੀ ਤੋੜ ਗਈ ਤੇ ਦਗੇਬਾਜ਼ ਨਿਕਲੀ।
ਹਾਂ, ਤੂੰ ਆ ਦਗੇ ਬਾਜ।
ਤੋੜ ਗਈ ਜਾਰੀ।
ਲੱਗੇ ਆ ਗਏ।
ਤੂੰ ਤਾਂ ਦੱਸ ਉਹੀ ਨਿਕਲੀ।
ਇਹਨੂੰ ਇਹਨੂੰ ਭਲਾ ਕੀ ਪਤਾ ਸਾਗਰ ਦਾ?
ਹਾਂ, ਸਿੱਖ ਲੈ,
ਆਹੋ, ਇਹਨੂੰ
ਹਾਂ
ਸਿੱਖ ਲੈ ਫਿਰ ਸਾਰੇ
ਕਾਹਨੂੰ ਪਤਾ ਹੈ?
ਹਾਂ, ਆ
ਗੇਰ ਪਾਉਣੇ ਤੇ ਤਾਂ।
ਇਹ ਤੂੰ ਸਿੱਖ
ਹਾਂ,
ਮੇਰਾ ਬਲਾ
ਲਈ ਬੈਕ ਲਈ ਬੈਕ ਲਾਉਣੀ,
ਤੇਰਾ
ਹਾਂ,
ਤੂੰ ਸਿੱਖ ਲਈ।
ਤੇਰੀ ਵੱਧ ਪਈਆਂ ਨੇ, ਮੇਰੇ ਤਾਂ
ਆ
ਆ ਬਸ ਕਰ ਦਿਓ, ਚੁੱਪ ਕਰ,
ਘੱਟ ਹੀ ਮਾਰੀਆਂ ਨੇ।
ਆ ਘਾਟੀ
ਚੁੱਪ ਕਰ।
ਹਾਂ,
ਮੇਰੀ ਗੱਲ ਸੁਣੋ, ਕੁਛ ਨਹੀਂ ਰੱਖਿਆ ਇਹਨਾਂ ਕੰਮਾਂ 'ਚ, ਚੁੱਪ ਕਰਕੇ ਰੋਟੀ ਪਾਣੀ ਬਣਾਇਆ ਕਰੋ।
ਮਾਰੀਆਂ ਨੇ।
ਜਨਾਨੀਆਂ ਘਰ ਦੇ ਕੰਮ ਕਰਦੀਆਂ ਸੋਹਣੀਆਂ ਲੱਗਦੀਆਂ ਨੇ।
ਤੇਰੇ ਵਾਲੀ ਨੇ ਲੈ ਕੇ ਗਈ ਸੀ ਮੈਨੂੰ ਮਗਰ ਲਾ ਕੇ।
ਹਾਂ, ਤੇ ਤੈਨੂੰ ਵੀ ਸਮਝਾਉਣਾ ਮੈਂ ਵੀ ਨਾ ਚੱਕ ਦਿਆ ਕਰ,
ਇਹ ਉਂਗਲਾਂ ਲਾਈ ਜਾਂਦੀ ਐ।
ਆਹੋ,
ਇਹ ਤਾਂ ਨਿਆਣੀ ਆ।
ਆਹੋ
ਆ ਨਿਆਣੀ ਆ,
ਕੀ ਬੋਲਦਾ ਵੇ ਤੂੰ?
ਹਾਂ,
ਆਹੋ,
ਉਹ ਦਵਾ ਜਾ।
ਤੂੰ ਵੀ ਨੀ ਲਾਉਂਦੀ ਉਹ।
ਬੋਲਦਾ ਨਾਲੇ ਹੋਰ।
ਇਹ ਮੇਰੇ ਭਾਈ ਨੂੰ ਕਿਉਂ ਬੋਲਦੀ ਆ? ਸਾਡਾ ਕੀ ਆ, ਅਸੀਂ ਤਾਂ ਬੋਲੀ ਜਾਈਏ।
ਮੈਂ ਮਰਨਿਆ ਉਹਦੀ ਤੇ ਮੈਂ ਤਾਂ ਇੰਨਾ ਕੁਝ ਬੋਲੀ ਆ, ਤੂੰ ਫੇਰ ਮਾਰਿਆ ਮੇਰੇ ਤਾਂ ਹੀ ਕਾਲੀ ਗੁਲਗੁਲੇ ਚੱਲੀ ਆ ਪੇਕੇ ਮਰਨਿਆ।
ਕੋਈ ਨਹੀਂ
ਇਹ ਤਾਂ ਵਿਚਾਰੀ ਹੋਈ ਨਹੀਂ ਬੋਲਦੀ।
ਆਹ ਚੱਲ ਜੀ, ਆਪਾਂ ਚੱਲੀਏ ਘਰ।
ਆ ਆ ਜਾ, ਆ ਜਾ ਬੁੱਗੇ, ਆ ਜਾ, ਚੱਲੀਏ ਆਪਾਂ ਤਾਂ। ਆਹੋ।
ਹੈ ਭੈਣ ਦੇ ਖਸਮ ਨੇ ਮੇਰੇ ਵਾਲੀ ਭਜਵਾਤੀ, ਆਪਦੇ ਵਾਲੀ ਨਾਲ ਲੈ ਗਿਆ। ਸਾਗਰਾ ਤੇਰੀ ਓਏ ਵਹੁਟੀ ਨੂੰ ਵਧਾਈਆਂ ਭਰਾਵਾ, ਉਹ ਤਾਂ ਸਿੱਖ ਗਈ।